ਜੀ ਹਿਤੇਸ਼ ਮਾਈ ਜੀ, ਦੱਸਣਾ ਜਿਹੜਾ ਅੱਜ ਮੀਟਿੰਗ ਹੋਈ ਹੈ, ਕਿਸ ਰਿਲੇਟਡ ਹੋਈ ਹੈ, ਥੋੜਾ ਜਿਹਾ ਡਿਟੇਲ ਦੇ ਵਿੱਚ ਜਾਣਕਾਰੀ ਦਿਓ।
ਜੈ ਭੀਮ, ਜੈ ਭਾਰਤ। ਜੋ ਅੱਜ ਜਿਹੜੀ ਮੀਟਿੰਗ ਹੈ, ਇਹ ਮੀਟਿੰਗ ਪਟਿਆਲਾ ਦੇ ਵਿੱਚ ਕੀਤੀ ਗਈ ਹੈ ਤੇ ਬਹੁਤ ਸਾਰੇ ਸਾਡੇ ਸਾਥੀਆਂ ਦੀ ਮੰਗ ਸੀਗੀ ਕਿ ਬਹੁਤ ਸਾਰੇ ਸਾਥੀ ਭੀਮ ਆਰਮੀ ਤੇ ਆਜ਼ਾਦ ਸਮਾਜ ਪਾਰਟੀ ਜੁਆਇਨ ਕਰਨਾ ਚਾਹੁੰਦੇ ਹੈ, ਕਿਉਂਕਿ ਜਿੱਦਾਂ ਤੁਹਾਨੂੰ ਪਤਾ ਹੈ ਜਿਸ ਦਿਨ ਦੇ ਚੰਦਰ ਸ਼ੇਖਰ ਆਜ਼ਾਦ ਜੀ ਸੰਸਦ ਬਣੇ ਨੇ ਤੇ ਰੋਜ਼ ਹੀ ਹਜ਼ਾਰਾਂ ਦੇ ਹਿਸਾਬ ਨਾਲ ਕਾਲ ਆਉਂਦੀ ਹੈ। ਕੱਲ੍ਹ ਇਹਨਾਂ ਦੀ ਵੀ ਕਾਲ ਆਈ ਸੀਗੀ ਤੇ ਸਾਡੇ RS ਬਿੱਲਾ ਭਾਜੀ, ਜੋ ਭਾਰਤੀ ਨੌਜਵਾਨ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੇ ਅੱਜ ਆਜ਼ਾਦ ਸਮਾਜ ਪਾਰਟੀ ਜੁਆਇਨ ਕੀਤੀ ਹੈ। ਆਜ਼ਾਦ ਸਮਾਜ ਪਾਰਟੀ ਦੇ ਵਿੱਚ ਉਹਨਾਂ ਦਾ welcome ਹੈ, ਭੀਮ ਆਰਮੀ ਦੇ ਪਰਿਵਾਰ ਦੇ ਵਿੱਚ welcome ਹੈ, ਕਿਉਂਕਿ ਬਹੁਤ ਸਾਰੇ ਸਾਥੀ ਹੈ ਜੋ ਚੰਦਰ ਸ਼ੇਖਰ ਆਜ਼ਾਦ ਜੀ ਦੇ ਕੰਮਾਂ ਨੂੰ ਦੇਖਦੇ ਹੋਏ ਪ੍ਰਭਾਵਿਤ ਹੋ ਕੇ ਉਹਨਾਂ ਦੇ ਕੰਮਾਂ ਤੋਂ ਭੀਮ ਆਰਮੀ ਤੇ ਆਜ਼ਾਦ ਸਮਾਜ ਪਾਰਟੀ ਦੇ ਵਿੱਚ ਜੁੜ ਰਹੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਓ ਕਿ ਇਹ ਕਾਰਵਾਂ ਬਹੁਤ ਅੱਗੇ ਜਾਏਗਾ। ਬਹੁਤ ਸਾਰੇ ਸਾਥੀ ਜਿਹੜੇ ਆ ਉਹ ਭੀਮ ਆਰਮੀ ਤੇ ਆਜ਼ਾਦ ਸਮਾਜ ਪਾਰਟੀ ਨਾਲ ਜੁੜਨਾ ਚਾਹੁੰਦੇ ਆ।
ਜੀ ਸਰ, ਆਰ ਬਿੱਲਾ ਜੀ, ਦੱਸੋ ਤੁਸੀਂ ਅੱਜ ਆਜ਼ਾਦ ਸਮਾਜ ਪਾਰਟੀ ਜੁਆਇਨ ਕਰੀ ਹੈ ਤੇ ਕੀ ਸੋਚ ਕੇ ਜੁਆਇਨ ਕਰੀ ਹੈ? ਪਾਰਟੀਆਂ ਹੋਰ ਵੀ ਬਹੁਤ ਨੇ ਤੇ ਲੋਕ ਜ਼ਿਆਦਾਤਰ ਸੱਤਾਧਾਰੀ ਪਾਰਟੀ ਵੱਲ ਰੁਝਾਨ ਕਰਦੇ ਨੇ, ਤੁਸੀਂ ਆਜ਼ਾਦ ਸਮਾਜ ਪਾਰਟੀ ਜੁਆਇਨ ਕਰੀ ਹੈ ਤੇ ਉਹਦਾ ਕੀ ਰੀਜ਼ਨ ਹੈ?
ਇਹ ਰੀਜਨ ਇਹ ਹੈਗਾ ਸਰ, ਅਸੀਂ ਅੱਜ ਤੱਕ ਮੈਨੂੰ 15 20 ਸਾਲ ਹੋ ਗਏ, ਮਤਲਬ ਕਿ 20 25 ਸਾਲ ਪੋਲੀਟੀਕਲ ਲਾਈਨ 'ਚ, ਤੇ ਅਸੀਂ ਮਤਲਬ ਕਿ ਅੱਜ ਤੱਕ ਦੇਖਦੇ ਸੀਗੇ ਕਿ ਇੰਡੀਆ ਦੇ ਵਿੱਚ ਕੋਈ ਅੱਜ ਸਾਨੂੰ ਕੋਈ ਲੀਡਰ ਕਾਸ਼ੀ ਰਾਮ ਸੀਗਾ ਜਿਹਨੇ ਦੇਸ਼ ਤੇ ਜਨ ਜਨ ਨੂੰ ਜਗਾਇਆ। ਉਸ ਤੋਂ ਬਾਅਦ ਕੋਈ ਲੀਡਰ ਨਹੀਂ ਸਾਨੂੰ ਨਜ਼ਰ 'ਚ ਆਇਆ ਵੀ ਜਿਹੜਾ ਸਾਡੇ ਸਮਾਜ ਦਾ ਭਲਾ ਕਰ ਸਕੇ। ਤੇ ਚੰਦਰ ਸ਼ੇਖਰ ਆਜ਼ਾਦ ਜਿੱਥੇ ਕਿਸੇ ਨਾਲ ਜ਼ਿਆਦਤੀ ਹੁੰਦੀ ਆ, ਕਿਸੇ ਨਾਲ ਕੋਈ ਧੱਕਾ ਹੁੰਦਾ, ਕਿਸੇ ਵੀ ਵਰਗ ਨਾਲ ਹੁੰਦਾ, ਕਿਸੇ ਵੀ ਕਾਸਟ ਨਾਲ ਹੁੰਦਾ, ਉਹ ਉਹ ਤੋਂ ਉੱਪਰ ਉੱਠ ਕੇ ਕੰਮ ਕਰਦਾ ਤੇ ਹਰ ਇੱਕ ਦੇ ਜਾ ਕੇ ਸਾਥ ਦਿੰਦਾ ਉਹ। ਤੇ ਸਾਨੂੰ ਉਹਦੇ ਕੰਮਕਾਰ ਦੇ ਬਹੁਤ ਅੱਛੇ ਲੱਗੇ ਤੇ ਅੱਜ ਸਾਨੂੰ ਇੱਕੇ ਮਤਲਬ ਕਿ ਇੰਡੀਆ ਦੇ ਵਿੱਚ ਉਹ ਬੰਦਾ ਚਮਕ ਰਿਹਾ, ਇੱਕ ਇਨਸਾਨ ਹੀਰਾ ਵੀ ਜਿਹੜਾ ਸਾਡੇ ਸਮਾਜ ਦੇ ਬੇੜੇ ਪਾਰ ਕਰ ਸਕਦਾ। ਤਾਂ ਆਪਣੀ ਅੱਜ ਮੈਂ ਭਾਰਤੀ ਨੌਜਵਾਨ ਪਾਰਟੀ ਛੱਡ ਕੇ ਤਾਂ ਮੈਂ ਉਸ ਦਾ ਜਿਹੜਾ ਨਾਲ ਚੱਲਣ ਵਾਸਤੇ ਤਿਆਰ ਹੋਇਆ, ਪੂਰੀ ਮਤਲਬ ਕਿ ਟੀਮ ਦੇ ਨਾਲ, ਜੋ ਮੇਰੀ ਪੰਜਾਬ, ਹਰਿਆਣਾ, ਪੰਜਾਬ ਜਿੱਥੇ ਬੈਠੇ ਆ, ਪੂਰੇ ਇੰਡੀਆ ਦੇ ਵਿੱਚ ਮੈਂ ਪੂਰਾ ਸਾਥ ਉਹਦਾ ਦੇਣਾ ਗੱਡ ਕੇ, ਉਹਦੀ ਸੋਚ ਦੇ ਨਾਲ ਚੱਲਣਾ।
ਤੇ ਮਤਲਬ ਤੁਸੀਂ ਆਜ਼ਾਦ ਸਮਾਜ ਪਾਰਟੀ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਹੋ ਕੇ ਇੱਧਰ ਆਏ?
ਹਾਂਜੀ, ਬਿਲਕੁਲ ਬਿਲਕੁਲ।
ਤੇ ਹੋਰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਹੋਰ ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਅੱਜ ਤੱਕ ਦੇ ਲੋਕਾਂ ਨੇ ਸੰਘਰਸ਼ ਕਰਨ ਵਾਲੇ ਆ, 15 20 20 ਸਾਲ ਹੋ ਗਏ, ਕਿ ਅੱਜ ਇੱਕ ਮੌਕਾ ਬਹੁਤ ਜ਼ਿਆਦਾ ਜੋ ਸਾਡੇ ਵਿੱਚ ਚੰਦਰ ਸ਼ੇਖਰ ਜੀ ਆਜ਼ਾਦ ਜੋ ਸੰਸਦ ਦੇ ਵਿੱਚ ਬੱਬਰ ਸ਼ੇਰ ਗਰਜਿਆ, ਉਹ ਲੋਕਾਂ ਦੇ ਮੁੱਦੇ ਚੱਕੇ ਆ। 70 ਸਾਲ ਦੇ ਵਿੱਚ ਕਿਸੇ ਨੇ ਦੇ ਮੁੱਦੇ ਨਹੀਂ ਚੱਕੇ ਤੇ ਸਾਨੂੰ ਉਹ ਤੇ ਮਹਿਸੂਸ ਹੋਇਆ ਵੀ ਵਾਕਈ ਅੱਜ ਕੋਈ ਸਾਡਾ ਬੱਬਰ ਸ਼ੇਰ ਜਿਹੜਾ ਜਾਗ ਗਿਆ ਤੇ ਉਹਦਾ ਸਾਥ ਦੇਣਾ ਚਾਹੀਦਾ ਸਾਨੂੰ ਔਰ ਜਨ ਜਨ ਤੱਕ ਉਹਦੀ ਜਿਹੜਾ ਮਿਸ਼ਨ ਨੂੰ ਪਹੁੰਚਾਉਣਾ ਚਾਹੀਦਾ ਕਿ ਮਿਸ਼ਨਰੀ ਮਿਸ਼ਨ ਹੈ, ਮਿਸ਼ਨਰੀ ਪਾਰਟੀ ਆ, ਉਹਦੇ ਮਿਸ਼ਨ ਨੂੰ ਪਹੁੰਚਾਉਣ ਵਾਸਤੇ ਸਾਡਾ ਦਿਲ ਕਰਿਆ ਤਾਂ ਅਸੀਂ ਪੂਰੇ ਸਮਾਜ ਦੇ ਵਿੱਚ ਮਿਸ਼ਨ ਫੈਲਾਵਾਂਗੇ।
जी कमल जी, आप स्पेशली हरियाणा से आए हो, थोड़ा डिटेल में बता दीजिए क्या प्रोग्राम था आज, क्या किस मकसद से आप पहुंचे हो यहाँ?
आज पंजाब में एक कार्यकर्ता सम्मेलन था जिसमें काफ़ी लोगों ने आज आज़ाद समाज पार्टी ज्वाइन की। आज़ाद समाज पार्टी साहब कांशी राम जी की जो विचारधारा है, जो कहीं ना कहीं 2006 में मान्यवर साहब कांशी राम जी चल बसे थे और उनके साथ साथ ये मूवमेंट भी चल बसी थी, तब से लेकर के आज तक जो बहुजन समाज के जो धुरंधर योद्धा थे, जो बहुजन समाज के लिए कार्य करते थे, वो हताश हो चुके थे। उनको लगता था कि जो बहुजन मूवमेंट थी, जो मान्यवर साहब कांशीराम जी की विचारधारा थी, वो दम तोड़ चुकी थी। तो जब पूरा बहुजन मूवमेंट हताश हो चुका था तो ऐन मौके पर माननीय चंद्रशेखर आजाद जी, जो कि आजाद समाज पार्टी के राष्ट्रीय अध्यक्ष हैं, उन्होंने इस मुहिम को तेज किया और देश के बहुजनों को एक बड़ा प्लेटफॉर्म तैयार करके दे दिया। आज देश का बहुजन वैसे ही खुद को सुरक्षित महसूस कर रहा है जैसे मान्यवर साहब कांशीराम जी के समय में करता था। अब नगीना से देश के बहुजनों ने भाईचारा स्थापित करके वहां पर मुस्लिम, सिख, ईसाई, जैन, बौद्ध, पारसी सभी ने भाईचारा स्थापित करके माननीय चंद्रशेखर आजाद जी को देश की सबसे बड़ी पंचायत संसद में बिठाने का काम किया है। और देश के बहुजनों को माननीय चंद्रशेखर आजाद जी से बहुत उम्मीदें हैं और भाई चंद्रशेखर आजाद बहुजनों की जो उम्मीद है उन पर खरा उतरने का काम करेंगे।
सर, वैसे जो बहुजन की बहुत पार्टी हैं जो बहुजन की बात करती हैं, तो आज़ाद समाज पार्टी और उनमें क्या फ़र्क है जी, आप बता सकते हो क्या?
बिल्कुल फर्क है। जो आज़ाद समाज पार्टी के मुद्दों की राजनीति करती है, वो दबे कुचले शोषित वर्ग की राजनीति करती है। 2014 के बाद यदि आप पूरे देश के आंकड़े उठाएंगे तो जहां पर भी इस देश के बहुजनों के ऊपर अत्याचार होता है वहां पर माननीय चंद्रशेखर आजाद और भीम आर्मी की टीम पहुंचती है। और कुछ लोगों को मैं एक और ये स्पेशली जो है मैं आपको एक चीज़ बता देना चाहता हूं कि कुछ लोगों के दिमाग में गलत बात है। कुछ लोग कहते हैं कि जो भीम आर्मी और आज़ाद समाज पार्टी है वो सिर्फ दलितों का संगठन है, दलितों की पार्टी है। मैं आपको आंकड़े याद दिलाता हूं। जब 69,000 शिक्षक घोटाला हुआ था तो चंद्रशेखर आजाद जी ने कई दिन प्रोटेस्ट किया। वो दलित बच्चे नहीं थे, वो इस देश के, पूरे देश के बच्चे थे। जब किसान आंदोलन हुआ, किसान किसान होता है, वो किसी जाति और धर्म से नहीं होता, तो सबसे ज्यादा योगदान माननीय चंद्रशेखर आजाद जी का हुआ। जब हरियाणा की पहलवान बेटियों के साथ जब उत्पीड़न हुआ, भाजपा के बड़े नेता उनके साथ उत्पीड़न किया, तो माननीय चंद्रशेखर आजाद जी ने दिल्ली में जाकर के उन बेटियों का साथ दिया। वो बेटियां दलित नहीं थी, वो बेटियां इस देश का मान सम्मान थी, इस देश की धरोहर थी। तो कुछ लोग कहते हैं कि ये दलितों का संगठन है, उनकी ये बिल्कुल विचारधारा गलत है, वो इस विचारधारा को तोड़ना चाहिए।
प्रॉपर्टी बेचने और खरीदने के लिए संपर्क करें फेयर डील प्रॉपर्टीज।